ਠਾਢਿ ਪਾਈ ਕਰਤਾਰੇ, ਵਾਹ! ਸੱਚੀ ਜਦੋਂ ਕਰਤਾਰ ਆਪ ਮਿਹਰ ਕਰਦਾ ਹੈ ਨਾ, ਤੇ ਅੰਦਰ ਠੰਡ ਵਰਤ ਜਾਂਦੀ ਹੈ, ਫਿਰ ਸਾਰੇ ਤਾਪ, ਸਾਰੇ ਦੁੱਖ ਆਪਣੇ ਆਪ ਮਿਟ ਜਾਂਦੇ ਨੇ।
ਹਾਂਜੀ, ਬਿਲਕੁਲ। ਤੇ ਗੁਰੂ ਦੀ ਕਿਰਪਾ ਨਾਲ ਗੁਰੂ ਦਾ ਨਾਮ ਉਹੀ ਸਭ ਤੋਂ ਵੱਡਾ ਦਾਰੂ, ਸਭ ਤੋਂ ਵੱਡਾ ਇਲਾਜ ਬਣ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਹੁਕਮਨਾਮਾ ਵਿਚਾਰ ਚਰਚਾ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ।
ਸਵਾਗਤ ਹੈ ਜੀ।
ਅੱਜ ਅਸੀਂ ਮਿਤੀ 5 ਨਵੰਬਰ 2025 ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੋ ਪਾਵਨ ਹੁਕਮਨਾਮਾ ਸਾਹਿਬ ਆਇਆ ਹੈ, ਉਸ ਦੇ ਡੂੰਘੇ ਭਾਵਾਂ ਨੂੰ ਸਮਝਣ ਦਾ ਯਤਨ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਇਹ ਬਹੁਤ ਹੀ ਪਿਆਰੇ ਅਨਮੋਲ ਬਚਨ ਨੇ ਜੋ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 622 ਉੱਤੇ ਸੁਸ਼ੋਭਿਤ ਹਨ।
ਅੰਗ 622।
ਹਾਂਜੀ, ਸੋਰਠ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਿਰਤਾਜ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਹੋਏ ਨੇ।
ਗੁਰੂ ਅਰਜਨ ਦੇਵ ਜੀ, ਠੀਕ ਹੈ।
ਆਓ ਫਿਰ ਸਭ ਤੋਂ ਪਹਿਲਾਂ ਪੂਰੀ ਇਕਾਗਰਤਾ ਨਾਲ, ਬੜੀ ਸ਼ਰਧਾ ਦੇ ਨਾਲ ਪਾਵਨ ਬਾਣੀ ਦਾ ਪਾਠ ਸਰਵਣ ਕਰੀਏ ਜੀ।
ਜੀ ਬਿਲਕੁਲ। ਸੋਰਠ ਮਹੱਲਾ 5। ਠਾਢ ਪਾਈ ਕਰਤਾਰੇ, ਤਾਪ ਛੋੜ ਗਿਆ ਪਰਵਾਰੇ।
ਹਾਂਜੀ।
ਗੁਰ ਪੂਰੇ ਹੈ ਰਾਖੀ, ਸਰਣ ਸੱਚੇ ਕੀ ਤਾਕੀ।
ਵਾਹ, ਬਹੁਤ ਹੀ ਪਿਆਰੇ ਵਚਨ। ਗੁਰੂ ਸਾਹਿਬ ਇੱਥੇ ਫਰਮਾ ਰਹੇ ਨੇ ਕਿ ਜਿਸ ਮਨੁੱਖ ਦੇ ਹਿਰਦੇ ਅੰਦਰ ਨਾ ਕਰਤਾਰ ਨੇ ਆਪ ਠੰਡ ਵਰਤਾ ਦਿੱਤੀ, ਮਤਲਬ ਸ਼ਾਂਤੀ ਪਾ ਦਿੱਤੀ, ਉਸ ਦੇ ਪਰਿਵਾਰ ਨੂੰ, ਪਰਿਵਾਰ ਤੋਂ ਭਾਵ ਕੀ ਹੈ?
ਜੀ। ਹਾਂਜੀ। ਹੂੰ
ਸਾਡੀਆਂ ਗਿਆਨ ਇੰਦਰੀਆਂ, ਉਹਨਾਂ ਨੂੰ ਜਿਹੜਾ ਵਿਕਾਰਾਂ ਦਾ ਤਾਪ ਸੀ, ਅੰਦਰ ਦੀ ਜਲਣ, ਦੁੱਖ, ਕਲੇਸ਼, ਉਹ ਸਭ ਛੱਡ ਕੇ ਚਲਾ ਗਿਆ।
ਹੂੰ ਹਾਂਜੀ। ਅੱਛਾ, ਉਹ ਤਾਪ ਖਤਮ ਹੋ ਗਿਆ?
ਹਾਂ, ਉਹ ਖਤਮ ਹੋ ਗਿਆ।
ਹੂੰ।
ਤੇ ਇਹ ਹੋਇਆ ਕਿਵੇਂ? ਗੁਰੂ ਸਾਹਿਬ ਦੱਸਦੇ ਨੇ, ਗੁਰ ਪੂਰੇ ਹੈ ਰਾਖੀ। ਪੂਰੇ ਗੁਰੂ ਨੇ ਜਦੋਂ ਉਹਦੀ ਮਦਦ ਕੀਤੀ, ਉਹਦੀ ਰੱਖਿਆ ਕੀਤੀ, ਗੁਰੂ ਦੀ ਕਿਰਪਾ ਨਾਲ।
ਹਾਂਜੀ। ਤਾਂ ਉਸ ਦੀ ਬਰਕਤ ਨਾਲ ਉਹਨੇ ਫਿਰ ਸੱਚੇ ਪ੍ਰਭੂ ਦੀ, ਜਿਹੜਾ ਸਦਾ ਕਾਇਮ ਰਹਿਣ ਵਾਲਾ ਹੈ, ਉਸ ਦੀ ਸ਼ਰਨ ਨੂੰ ਤੱਕਿਆ, ਮਤਲਬ ਉਹਦਾ ਆਸਰਾ ਲਿਆ।
ਕਿੰਨੀ ਵੱਡੀ ਦਾਤ ਹੈ ਇਹ ਸ਼ਾਂਤੀ। ਜਦੋਂ ਗੁਰੂ ਆਪ ਰਾਖੀ ਕਰਦਾ ਹੈ, ਫਿਰ ਤਾਂ ਸੱਚੇ ਦੀ ਸ਼ਰਨ ਮਿਲਣੀ ਸੁਭਾਵਿਕ ਹੀ ਹੈ ਨਾ। ਬਿਲਕੁਲ ਬਿਲਕੁਲ। ਅੱਗੇ ਸਰਵਣ ਕਰਦੇ ਹਾਂ ਜੀ। ਪਰਮੇਸ਼ਰ ਆਪ ਹੋਵਾ ਰਖਵਾਲਾ, ਸਾਂਤ ਸਹਿਜ ਸੁਖ ਖਿਨ ਮੈਂ ਉਪਜੇ, ਮਨ ਹੁਆ ਸਦਾ ਸੁਖਾਲਾ।
ਵਾਹ।
ਰਹਾਓ।
ਆਹਾ, ਰਹਾਉ ਦੀ ਤੁਕ ਆ ਗਈ, ਮਤਲਬ ਕੇਂਦਰੀ ਭਾਵ, ਸਾਰੀ ਬਾਣੀ ਦਾ ਨਿਚੋੜ।
ਹਾਂਜੀ।
ਇੱਥੇ ਗੁਰੂ ਸਾਹਿਬ ਬਿਲਕੁਲ ਸਪਸ਼ਟ ਕਰ ਰਹੇ ਨੇ ਕਿ ਜਿਸ ਬੰਦੇ ਦਾ ਰਾਖਾ, ਜਿਸ ਦਾ ਰਖਵਾਲਾ ਪਰਮੇਸ਼ਰ ਆਪ ਬਣ ਗਿਆ, ਫਿਰ ਕੀ?
ਹੂੰ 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 ਫਿਰ ਤਾਂ ਕੰਮ ਹੀ ਬਣ ਗਿਆ।
ਹਾਂ, ਫਿਰ ਉਹਦਾ ਮਨ ਹਮੇਸ਼ਾ ਲਈ ਸੁਖੀ ਹੋ ਗਿਆ, ਸਦਾ ਸੁਖਾਲਾ।
ਹੂੰ ਹੂੰ ਹੂੰ
ਕਿਉਂਕਿ ਫਿਰ ਦੇਖੋ, ਇੱਕ ਛਿਨ ਵਿੱਚ ਹੀ, ਪਲਕ ਝਪਕਦਿਆਂ ਹੀ ਅੰਦਰ ਸ਼ਾਂਤੀ, ਸਹਿਜ, ਮਤਲਬ ਆਤਮਿਕ ਅਡੋਲਤਾ ਤੇ ਸਾਰੇ ਸੁੱਖ ਉਪਜ ਪੈਂਦੇ ਨੇ।
ਹੂੰ ਟਿਕਾਓ। ਹੂੰ ਹੂੰ ਬਿਲਕੁਲ ਜੀ ਬਿਲਕੁਲ।
ਮਨ ਦੀ ਜਿਹੜੀ ਭਟਕਣਾ ਸੀ, ਉਹ ਸਾਰੀ ਮੁੱਕ ਜਾਂਦੀ ਹੈ।
ਸਾਰੀ ਖੇਡ ਹੀ ਪ੍ਰਭੂ ਦੀ ਆਪਣੀ ਰਖਵਾਲੀ ਦੀ ਹੈ। ਜਦੋਂ ਉਹ ਆਪ ਰਾਖਾ ਬਣ ਜਾਂਦਾ ਹੈ ਤਾਂ ਸ਼ਾਂਤੀ, ਸਹਿਜ, ਸੁੱਖ, ਇਹ ਸਭ ਕੁਝ ਅੰਦਰੋਂ ਹੀ ਪੈਦਾ ਹੁੰਦਾ ਹੈ, ਫਿਰ ਬਾਹਰ ਲੱਭਣ ਦੀ ਲੋੜ ਹੀ ਨਹੀਂ ਪੈਂਦੀ।
ਸਹੀ ਗੱਲ ਹੈ।
ਅੱਗੇ ਗੁਰੂ ਸਾਹਿਬ ਹੋਰ ਸਮਝਾਉਂਦੇ ਨੇ, ਆਪਾਂ ਸਰਵਣ ਕਰਦੇ ਹਾਂ।
ਹਾਂਜੀ।
ਹਰ ਹਰ ਨਾਮ ਦਿਓ ਦਾਰੂ, ਤਿਨ ਸਗਲਾ ਰੋਗ ਬਿਦਾਰੂ।
ਅੱਛਾ।
ਆਪਣੀ ਕਿਰਪਾ ਧਾਰੀ, ਤਿਨ ਸਗਲੀ ਬਾਤ ਸਵਾਰੀ। ਦੇਖੋ ਜੀ, ਹੁਣ ਸਾਰੇ ਰੋਗਾਂ ਦਾ ਇਲਾਜ ਵੀ ਦੱਸ ਦਿੱਤਾ।
ਕੀ ਹੈ ਇਲਾਜ?
ਗੁਰੂ ਨੇ ਜਿਸ ਮਨੁੱਖ ਨੂੰ ਹਰੀ ਦਾ, ਪਰਮਾਤਮਾ ਦਾ ਨਾਮ ਰੂਪੀ ਦਾਰੂ ਯਾਨੀ ਕਿ ਦਵਾਈ ਬਖਸ਼ੀ।
ਨਾਮ ਦਾਰੂ।
ਹਾਂਜੀ, ਨਾਮ ਦਾਰੂ। ਤਿਨ ਸਗਲਾ ਰੋਗ ਬਿਦਾਰੂ। ਉਸ ਨਾਮ ਦਾਰੂ ਨੇ ਕੀ ਕੀਤਾ? ਉਸਦੇ ਸਾਰੇ ਹੀ ਰੋਗ, ਮਤਲਬ ਮਾਨਸਿਕ ਰੋਗ, ਆਤਮਿਕ ਕਮਜ਼ੋਰੀਆਂ, ਵਿਕਾਰ ਸਭ ਦੂਰ ਕਰ ਦਿੱਤੇ।
ਸਭ ਖਤਮ।
ਤੇ ਇਹ ਹੋਇਆ ਕਦੋਂ? ਆਪਣੀ ਕਿਰਪਾ ਧਾਰੀ। ਜਦੋਂ ਪ੍ਰਭੂ ਨੇ ਆਪ ਮਿਹਰ ਕੀਤੀ, ਆਪਣੀ ਕਿਰਪਾ ਕੀਤੀ, ਤਾਂ ਉਸ ਨਾਮ ਦੀ ਬਰਕਤ ਨਾਲ ਕੀ ਹੋਇਆ? ਤਿਨ ਸਗਲੀ ਬਾਤ ਸਵਾਰੀ। ਉਸ ਮਨੁੱਖ ਨੇ ਆਪਣੀ ਸਾਰੀ ਜੀਵਨ ਦੀ ਕਹਾਣੀ, ਸਾਰੀ ਗੱਲ ਹੀ ਸੁਧਾਰ ਲਈ।
ਸਾਰਾ ਜੀਵਨ ਹੀ ਸੰਵਾਰ ਲਿਆ।
ਵਾਹ।
ਸੱਚਮੁੱਚ ਨਾਮ ਹੀ ਅਸਲ ਦਾਰੂ ਹੈ ਤੇ ਇਹ ਮਿਲਦਾ ਗੁਰੂ ਦੀ ਕਿਰਪਾ ਨਾਲ ਹੈ। ਤੇ ਜਦੋਂ ਪ੍ਰਭੂ ਕਿਰਪਾ ਕਰ ਦਿੰਦਾ ਹੈ, ਫਿਰ ਤਾਂ ਸਭ ਕੁਝ ਆਪੇ ਹੀ ਸੰਵਰ ਜਾਂਦਾ ਹੈ।
ਬਿਲਕੁਲ, ਫਿਰ ਕੋਈ ਕਮੀ ਨਹੀਂ ਰਹਿੰਦੀ।
ਅੱਗੇ ਸੁਣਦੇ ਹਾਂ ਜੀ।
ਜੀ। ਪ੍ਰਭ ਆਪਣਾ ਬਿਰਦ ਸਮਾਰਿਆ, ਹਮਰਾ ਗੁਣ ਅਵਗੁਣ ਨਾ ਵਿਚਾਰਿਆ।
ਹਾਂਜੀ।
ਗੁਰ ਕਾ ਸਬਦ ਭਇਓ ਸਾਖੀ, ਤਿਨ ਸਗਲੀ ਲਾਜ ਰਾਖੀ।
ਇੱਥੇ ਦੇਖੋ, ਪ੍ਰਭੂ ਦੀ ਮਹਾਨਤਾ, ਉਹਦੀ ਵਡਿਆਈ ਦੱਸੀ ਹੈ। ਪ੍ਰਭੂ ਨੇ ਆਪਣਾ ਬਿਰਦ, ਬਿਰਦ ਕੀ ਹੁੰਦਾ ਹੈ? ਮੁੱਢ ਕਦੀਮਾਂ ਦਾ ਸੁਭਾਅ।
ਹਾਂਜੀ, ਉਹਦਾ ਪਿਆਰ ਵਾਲਾ ਸੁਭਾਅ।
ਬਿਲਕੁਲ, ਪਿਆਰ ਵਾਲਾ, ਬਖਸ਼ਣਹਾਰ ਵਾਲਾ ਸੁਭਾਅ।
ਹੂੰ ਹੂੰ
ਉਹ ਹਮੇਸ਼ਾ ਚੇਤੇ ਰੱਖਦਾ ਹੈ। ਉਹ ਸਾਡੇ ਜੀਵਾਂ ਦੇ ਗੁਣ ਜਾਂ ਔਗੁਣ ਉਹਨਾਂ ਨੂੰ ਨਹੀਂ ਦੇਖਦਾ, ਉਹਨਾਂ ਦਾ ਹਿਸਾਬ ਕਿਤਾਬ ਨਹੀਂ ਕਰਦਾ।
ਇਹ ਕਿੰਨੀ ਵੱਡੀ ਗੱਲ ਹੈ ਸਾਡੇ ਲਈ।
ਬਹੁਤ ਵੱਡਾ ਭਰੋਸਾ ਹੈ।
ਹਾਂਜੀ।
ਤੇ ਫਿਰ ਉਹਦੀ ਕਿਰਪਾ ਨਾਲ ਜਿਸ ਮਨੁੱਖ ਦੇ ਅੰਦਰ ਗੁਰੂ ਦਾ ਸ਼ਬਦ ਵਸ ਗਿਆ, ਗੁਰ ਕਾ ਸ਼ਬਦ ਪਇਓ ਸਾਖੀ, ਉਹ ਸ਼ਬਦ ਦੀ ਗਵਾਹੀ ਬਣ ਗਿਆ, ਉਹ ਸ਼ਬਦ ਹੀ ਉਹਦਾ ਸਹਾਰਾ ਬਣ ਗਿਆ। ਤਿਨ ਸਗਲੀ ਲਾਜ ਰਾਖੀ। ਉਹ ਸ਼ਬਦ ਨੇ ਹਰ ਥਾਂ ਤੇ ਉਸ ਦੀ ਇੱਜ਼ਤ ਰੱਖ ਲਈ, ਉਹਨੂੰ ਵਿਕਾਰਾਂ ਤੋਂ ਬਚਾ ਲਿਆ।
ਸਹੀ ਗੱਲ ਹੈ ਜੀ। ਇਹ ਬਹੁਤ ਬਹੁਤ ਵੱਡਾ ਭਰੋਸਾ ਹੈ ਸਾਡੇ ਵਰਗੇ ਜੀਵਾਂ ਲਈ ਕਿ ਪ੍ਰਭੂ ਸਾਡੇ ਔਗੁਣਾਂ ਵੱਲ ਨਹੀਂ ਤੱਕਦਾ, ਉਹ ਆਪਣੇ ਬਿਰਦ ਨੂੰ ਪਾਲਦਾ ਹੈ।
ਬਿਲਕੁਲ।
ਤੇ ਗੁਰੂ ਦਾ ਸ਼ਬਦ ਉਹ ਸਾਡਾ ਰਾਖਾ ਵੀ ਹੈ ਤੇ ਸਾਡਾ ਗਵਾਹ ਵੀ ਬਣਦਾ ਹੈ।
ਬਿਲਕੁਲ।
ਅੰਤਲੀਆਂ ਤੁਕਾਂ ਵਿੱਚ ਗੁਰੂ ਸਾਹਿਬ ਅਰਦਾਸ ਰੂਪ ਵਿੱਚ ਕਹਿ ਰਹੇ ਨੇ, ਆਪਾਂ ਸੁਣਦੇ ਹਾਂ।
ਹਾਂ ਜੀ। ਬੋਲਾਇਆ ਬੋਲੀ ਤੇਰਾ, ਤੂੰ ਸਾਹਿਬ ਗੁਣੀ ਗਹਿਰਾ। ਜਪ ਨਾਨਕ ਨਾਮ ਸੱਚ ਸਾਖੀ, ਆਪਣੇ ਦਾਸ ਕੀ ਪੈਜ ਰਾਖੀ।
ਬਹੁਤ ਖੂਬ। ਸਾਧ ਸੰਗਤ ਜੀ, ਗੁਰੂ ਸਾਹਿਬ ਕਿੰਨੀ ਨਿਮਰਤਾ ਨਾਲ ਕਹਿ ਰਹੇ ਨੇ, ਹੇ ਪ੍ਰਭੂ, ਅਸੀਂ ਤਾਂ ਉਹੀ ਬੋਲਦੇ ਹਾਂ ਜੋ ਤੂੰ ਆਪ ਬੁਲਾਉਂਦਾ ਹੈ। ਤੇਰੀ ਪ੍ਰੇਰਣਾ ਨਾਲ ਹੀ ਤੇਰੀ ਸਿਫਤ ਸਲਾਹ ਕਰ ਸਕਦੇ ਹਾਂ।
ਆਪਣੀ ਕੋਈ ਪਹੁੰਚ ਨਹੀਂ।
ਕੋਈ ਪਹੁੰਚ ਨਹੀਂ। ਤੂੰ ਸਾਡਾ ਮਾਲਿਕ ਹੈ, ਤੂੰ ਸਾਹਿਬ ਹੈ, ਸਾਰੇ ਗੁਣਾਂ ਦਾ ਖਜ਼ਾਨਾ ਹੈ, ਗੁਣੀ ਗਹਿਰਾ, ਬਹੁਤ ਡੂੰਘੇ ਜਿਗਰੇ ਵਾਲਾ ਹੈ। ਫਿਰ ਸਾਨੂੰ ਸਾਰਿਆਂ ਨੂੰ ਸਿੱਖਿਆ ਦਿੰਦੇ ਨੇ, ਜਪ ਨਾਨਕ ਨਾਮ ਸੱਚ ਸਾਖੀ। ਹੇ ਨਾਨਕ, ਉਸ ਸੱਚੇ ਪ੍ਰਭੂ ਦਾ ਨਾਮ ਜਪਿਆ ਕਰ, ਇਹੀ ਸੱਚਾ ਸਾਥੀ ਹੈ, ਇਹੀ ਸੱਚਾ ਗਵਾਹ ਹੈ ਅੰਤ ਵੇਲੇ।
ਹਾਂਜੀ, ਸੱਚਾ ਸਾਖੀ।
ਤੇ ਅੰਤ ਵਿੱਚ ਭਰੋਸਾ ਦਿੰਦੇ ਨੇ, ਆਪਣੇ ਦਾਸ ਕੀ ਪੈਜ ਰਾਖੀ।
ਪ੍ਰਭੂ ਆਪਣੇ ਸੇਵਕ ਦੀ, ਆਪਣੇ ਦਾਸ ਦੀ ਇੱਜ਼ਤ, ਉਹਦੀ ਪੈਜ ਹਮੇਸ਼ਾ ਰੱਖਦਾ ਆਇਆ ਹੈ ਤੇ ਰੱਖਦਾ ਰਹੇਗਾ।
ਵਾਹ, ਬਹੁਤ ਪਿਆਰਾ ਹੁਕਮਨਾਮਾ ਸਾਹਿਬ। ਸਾਧ ਸੰਗਤ ਜੀ, ਇਸ ਪਾਵਨ ਹੁਕਮਨਾਮੇ ਤੋਂ ਸਾਨੂੰ ਮੁੱਖ ਤੌਰ ਤੇ ਇਹੀ ਸੇਧ ਮਿਲਦੀ ਹੈ ਕਿ ਪ੍ਰਭੂ ਦੀ ਸ਼ਰਨ, ਉਹਦਾ ਆਸਰਾ ਤੇ ਉਹਦਾ ਨਾਮ ਸਿਮਰਨ, ਇਹੀ ਅਸਲ ਸ਼ਾਂਤੀ, ਅਸਲ ਸਹਿਜ ਤੇ ਅਸਲ ਸੁੱਖ ਦਾ ਸੋਮਾ ਨੇ।
ਹਾਂਜੀ, ਇਹੀ ਸਾਰੇ ਰੋਗਾਂ ਦਾ, ਮਤਲਬ ਮਨ ਦੇ ਤਾਪ ਦਾ ਇਲਾਜ ਹੈ।
ਬਿਲਕੁਲ। ਤੇ ਇਹ ਭਰੋਸਾ ਰੱਖਣਾ ਚਾਹੀਦਾ ਹੈ ਕਿ ਪ੍ਰਭੂ ਸਾਡੇ ਔਗੁਣ ਨਹੀਂ ਵੇਖਦਾ, ਉਹ ਆਪਣਾ ਬਿਰਦ ਪਾਲਦਾ ਹੈ ਤੇ ਗੁਰੂ ਦਾ ਸ਼ਬਦ ਸਾਡੀ ਲਾਜ ਰੱਖਦਾ ਹੈ, ਸਾਨੂੰ ਸਹੀ ਰਾਹ ਦਿਖਾਉਂਦਾ ਹੈ।
ਬਿਲਕੁਲ ਜੀ। ਇਹ ਹੁਕਮਨਾਮਾ ਸਾਨੂੰ ਯਾਦ ਕਰਾਉਂਦਾ ਹੈ ਕਿ ਅੱਜ ਦੀ ਜਿਹੜੀ ਭੱਜ-ਦੌੜ ਵਾਲੀ ਜ਼ਿੰਦਗੀ ਹੈ, ਜਿੰਨਾ ਮਾਨਸਿਕ ਦਬਾਅ ਹੈ, ਉਹਦਾ ਅਸਲ ਹੱਲ ਪ੍ਰਭੂ ਤੇ ਪੂਰਾ ਭਰੋਸਾ ਰੱਖਣ ਵਿੱਚ, ਉਹਦੀ ਸ਼ਰਨ ਵਿੱਚ ਆਉਣ ਵਿੱਚ ਤੇ ਲਗਾਤਾਰ ਨਾਮ ਦਾ ਅਭਿਆਸ ਕਰਨ ਵਿੱਚ ਹੈ।
ਹਾਂਜੀ, ਨਾਮ ਅਭਿਆਸ।
ਤੇ ਇਹ ਸਾਨੂੰ ਨਿਮਰਤਾ ਨਾਲ, ਸੇਵਾ ਭਾਵ ਨਾਲ ਜੀਵਨ ਜਿਉਣ ਲਈ ਵੀ ਪ੍ਰੇਰਿਤ ਕਰਦਾ ਹੈ। ਇਹੀ ਤਾਂ ਸੱਚੀ ਚੜ੍ਹਦੀ ਕਲਾ ਦਾ ਰਾਹ ਹੈ।
ਸਹੀ ਗੱਲ ਹੈ। ਸਾਧ ਸੰਗਤ ਜੀ, ਪਾਠ ਕਰਦਿਆਂ, ਅਰਥ ਜਾਂ ਵਿਚਾਰ ਕਰਦਿਆਂ ਬਹੁਤ ਭੁੱਲਾਂ ਹੋ ਜਾਂਦੀਆਂ ਨੇ। ਅਸੀਂ ਬਹੁਤ ਨਿਮਾਣੇ ਹਾਂ, ਸੰਗਤ ਬਖਸ਼ਣ ਯੋਗ ਹੈ, ਅਸੀਂ ਖਿਮਾ ਦੇ ਜਾਚਕ ਹਾਂ ਜੀ।
ਹਾਂਜੀ, ਬਿਲਕੁਲ। ਤੇ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਤੋਂ ਸਿੱਧੀ ਅਗਵਾਈ ਲੈਣ ਦਾ ਹਮੇਸ਼ਾ ਯਤਨ ਕਰਦੇ ਰਹੀਏ। ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ਣ, ਨਾਮ ਦੀ ਦਾਤ ਦੇਣ ਤੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣ ਜੀ।
ਤੇ ਸਾਧ ਸੰਗਤ ਜੀ, ਇਸ ਨਿਮਾਣੀ ਜਿਹੀ ਸੇਵਾ ਨੂੰ ਹੋਰਨਾਂ ਸੰਗਤਾਂ ਤੱਕ ਪਹੁੰਚਾਉਣ ਲਈ ਇਸ ਵਿਚਾਰ ਚਰਚਾ ਨੂੰ ਅੱਗੇ ਸਾਂਝਾ ਕਰਨ ਦੀ ਕਿਰਪਾਲਤਾ ਜ਼ਰੂਰ ਕਰਨੀ ਜੀ। ਤੇ ਅੱਜ ਦੇ ਇਸ ਹੁਕਮਨਾਮੇ ਤੇ ਵਿਚਾਰ ਕਰਦਿਆਂ ਆਓ ਆਪਾਂ ਸਾਰੇ ਸੋਚੀਏ ਕਿ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਦੀਆਂ ਚੁਣੌਤੀਆਂ ਵਿੱਚ, ਪਰੇਸ਼ਾਨੀਆਂ ਵਿੱਚ ਪ੍ਰਭੂ ਦੀ ਸ਼ਰਨ ਲੈ ਕੇ ਤੇ ਨਾਮ ਦਾਰੂ ਦਾ ਆਸਰਾ ਲੈ ਕੇ ਆਪਣੇ ਮਨ ਦੀ ਠਾਠ, ਉਹ ਸ਼ਾਂਤੀ ਕਿਵੇਂ ਕਾਇਮ ਰੱਖ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।